ਲਓ ਬਾਈ, ਲਓ ਬਾਈ ਮਿੱਤਰੋ, ਕੱਟੀ ਕੱਢਤੀ ਆਪਾਂ ਧੁੱਪੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬਾਈ ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ, ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਜੀ ਬਾਈ, ਕਬੂਤਰਾਂ ਨੂੰ ਪਾਣੀ ਪਾ ਕੇ ਹੁਣੇ ਹਟੇ ਆ। ਸੂਰਜ ਦੇਵਤਾ ਓਕੇ ਦੀ ਰਿਪੋਰਟ ਆ। ਲਓ ਬਾਈ ਮਿੱਤਰੋ, ਕੱਢਤੇ ਬਾਹਰ। ਇੱਕ ਉਹ ਨਿੱਕਾ ਉੱਡਿਆ ਬਗਲ ਪੂੰਜੀ ਵਾਲਾ ਇੱਧਰ ਗਿਆ, ਉਹ ਤਾਂ ਬਹਿ ਜੂ ਆਪਣਾ ਜਾਲ ਤੇ ਬਹਿ। ਛਤਰੀਆਂ ਬਈ ਖੜੀਆਂ ਕੀਤੀਆਂ ਨਹੀਂ ਹਜੇ। ਤੇ ਚੱਲ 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 ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਆ ਜਾਂਦਾ ਨਾਲ। ਲਓ ਬਈ ਮਿੱਤਰੋ, ਉਹ ਤੈਨੂੰ ਵੀ ਛੱਡਤੇ ਆ। ਲਓ ਬਈ, ਲਓ ਬਈ, ਸਾਰੇ ਬੱਚੇ ਕੱਢਤੇ ਆ ਬਾਹਰ ਜਿਹੜੇ ਹੁਣ ਵਾਲੇ ਨਿੱਕੇ ਆ। ਇਹ ਘੱਟੋ ਘੱਟ ਬਾਈ ਪੱਚੀ ਬੱਚੇ ਆ। ਲਓ ਬਈ ਮਿੱਤਰੋ, ਦੋ ਬੱਚੇ ਆ, ਉਹ ਨਾਤਾਂ ਚੜ ਗਏ, ਦੂਜੇ ਵੀ ਆ ਜਾਂਦੀ ਡਾਰ। ਇੱਕ ਦੋ ਤਾਂ ਹੋਣਗੇ, ਦੂਜੇ ਸਾਰੇ ਆ ਜਾਂਦੇ। ਸਾਲੇ ਉੱਡਦੇ ਬਹੁਤ ਘੱਟ ਆ ਇਹ ਬੱਚੇ, ਪਤਾ ਨਹੀਂ ਕੀ ਗੱਲ ਆ, ਕੀ ਪ੍ਰੋਬਲਮ ਆ, ਬਹੁਤ ਘੱਟ ਉੱਡਦੇ ਆ ਬਾਈ ਇਹ ਬੱਚੇ। ਕੱਲ੍ਹ ਚਾਰ ਵਜੇ ਬੈਠੇ ਆ।
ਨਹੀਂ, ਤੁਸੀਂ ਕਮੈਂਟਾਂ 'ਚ ਦੱਸੋ ਮੈਂ ਕਿਹਦੀ ਗੱਲ ਕਰਦਾ ਪਿਆ। ਬਾਕੀ ਜੇ ਭੁਲੇਖੇ ਕਰਨੇ ਤਾਂ ਉਹਦਾ ਟੀਜ਼ਰ ਦੇਖ ਲਈ ਸਿੱਧੂ ਬਾਈ ਦਾ ਜਾ ਕੇ, ਆਰਗੈਨਿਕ ਚੱਲਦਾ ਪਿਆ ਆ, ਫੇਕ ਵੀ ਨਹੀਂ ਹੈਗੇ, ਘੰਟੇ 'ਚ ਇੱਕ ਪੁਆਇੰਟ ਤਿੰਨ, ਘੰਟੇ 'ਚ ਦੋ ਮਿਲੀਅਨ। ਬਾਕੀ ਤੁਹਾਡੀ ਕੰਟਰੋਵਰਸੀ ਕਿੰਨੀ ਬਣਦੀ? ਉਹ ਦੂਜੇ ਬੰਦੇ ਦੀ ਕੰਟਰੋਵਰਸੀ ਕਰਨੀ ਸਿੱਧੂ ਬਾਈ ਨਾਲ ਬਣਦੀ ਨਹੀਂ, ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਨੇ ਗਾਣਾ ਕੱਢਿਆ, ਇਹ ਗਾਣਾ ਦਿੱਲੀ ਬੰਬੇ ਕਿਸੇ ਨੇ ਨੀ ਸੁਣਨਾ ਸੀ ਤੇ ਪੰਜਾਬ 'ਚ ਕਿੱਥੋਂ ਗਾਣਾ ਚਲਾਉਣਾ ਸੀ ਇਹ? ਹੁਣ ਮੈਂ ਗਾਣਾ ਲਾਣਾ ਨਹੀਂ, ਤੁਸੀਂ ਕਮੈਂਟਾਂ 'ਚ ਦੱਸੋ ਮੈਂ।
ਦੀ ਗੱਲ ਕਰਦਾ ਪਿਆ। ਬਾਕੀ ਜੇ ਭੁਲੇਖੇ ਕਰਨੇ ਤਾਂ ਉਹਦਾ ਟੀਜ਼ਰ ਦੇਖ ਲਈ ਸਿੱਧੂ ਬਾਈ ਦਾ ਜਾ ਕੇ, ਆਰਗੈਨਿਕ ਚੱਲਦਾ ਪਿਆ ਆ, ਫੇਕ ਵੀ ਨਹੀਂ ਹੈਗੇ ਘੰਟੇ।
ਲਓ ਵੀ ਮਿੱਤਰੋ, ਉਤਰੇ ਆਏ ਆ ਤੇ ਡਾਰ ਜੀ ਬਣਾ ਕੇ ਉੱਡਦੇ ਆ ਸਾਰੇ ਹੀ। ਹਾਂ, ਸਾਰੇ ਹੀ ਡਾਰ ਬਣਾ ਕੇ ਉੱਡਦੇ ਆ, ਜਿਵੇਂ ਘੁੱਗੀਆਂ ਫਿਰਦੀਆਂ ਹੁੰਦੀਆਂ ਸਾਲੀਆਂ, ਆਈਂ ਉੱਡਦੇ ਆ। ਲਓ ਲਓ ਬਈ ਮਿੱਤਰੋ, ਬੈਰੀ ਪੈ ਗਈ ਸੀਗੀ ਤੇ ਲੀਲਾ ਆਪਣਾ ਗੋਲਾ ਸਿੱਟਤਾ ਸੀ, ਆ ਬੈਠਾ। ਦੂਜੇ ਵੀ ਆ ਉਤਰਿਆ ਸਾਰੇ। ਬੈਰੀ ਪੈ ਗਈ ਸੀਗੀ, ਇਸ ਤੋਂ ਬਾਜੀ ਇੱਕ ਚਲਾਤੀ ਆਪਾਂ, ਇੱਕ ਇਸ ਬਾਈ ਚਲਾਤੀ ਬਾਈ, ਦੂਜੀ ਤਿਆਰ ਕਰਕੇ ਰੱਖੀ ਸੀਗੀ, ਉਦੋਂ ਰਿਸਕੀ ਗਈ, ਭੱਜ ਗਈ। ਤੇ ਬਾਈ ਜੀ ਸਪੋਰਟ ਕਰਿਆ ਕਰੋ ਯਾਰ ਵੀਰ ਬਣ ਕੇ, ਤੁਹਾਡੀ ਸਪੋਰਟ ਦੇ ਨਾਲ ਹੀ ਆ ਭਰਾ। ਚੱਲ ਠੀਕ ਆ, ਮੈਂ ਮੰਨਦਾ ਵੀ ਇੰਨਾ ਚੰਗਾ ਨਹੀਂ ਬਣਦਾ ਵਲੌਗ ਤੇ, ਪਰ ਭਰਾ ਬਣ ਕੇ ਕਰਿਆ ਕਰੋ ਯਾਰ ਸਪੋਰਟ। ਤੇ ਹੁਣ ਤਾਂ ਨੀਵੀਂ ਆ, ਹੁਣ ਤਾਂ ਟੈਨਸ਼ਨ ਹੀ ਅੱਧੀ ਆਪਾਂ ਨੂੰ। ਠੀਕ ਆ ਬਾਈ, ਮਿਲਦੇ ਆ ਅੱਗੇ, ਸਾਰੇ ਆ ਜਾਂਦੇ। ਲਓ ਬਾਈ ਮਿੱਤਰੋ, ਟੈਨਸ਼ਨ ਹੋ ਗਏ ਆ ਫ੍ਰੀ ਆਪਾਂ, ਸਾਰੇ ਕਬੂਤਰ ਬਹਿ ਗਏ ਆ ਬਾਈ, ਸਾਰੇ ਬੱਚੇ ਗਏ ਆ ਬਹਿ। ਹੁਣ ਬਾਈ ਇਹਨਾਂ ਨੂੰ ਲਾਵਾਂਗੇ ਤਿੰਨ ਵਜੇ, ਕੇਰਾਂ ਬੈਠੇ ਰਹਿਣ ਦਿੰਦੇ ਹੁੰਦੇ ਆਪਾਂ, ਪੱਠੇ ਪੁੱਠੇ ਕੁਤਰਦੇ ਆ। ਪੱਠੇ ਬਾਈ ਪੱਠੇ ਬਾਈ ਵੱਢ ਲਿਆਂਦੇ ਸੀਗੇ, ਪੱਠੇ ਸਿੱਟੇ ਪਏ ਆ ਤੇ ਬਸ ਕੁਤਰਨ ਦੀ ਦਿੱਕਤ ਆ। ਕਬੂਤਰ ਬਹਿ ਗਿਆ ਕੇਰਾਂ ਪੱਠੇ ਕੁਤਰ ਕੇ ਬਾਈ, ਤੇ ਉਸ ਤੋਂ ਬਾਅਦ ਆਪਾਂ ਜਾਨਵਰ ਲਵਾਂਗੇ ਲਾਹ, ਇਹਨਾਂ ਨੂੰ ਲਾਹ ਕੇ ਤੇ ਫਿਰ ਵੀ ਉਹ ਤੋਂ ਬਾਅਦ ਇਹਨਾਂ ਦਾ ਲੈ ਕੇ ਆਉਣੀ ਖੁਰਾਕ, ਫਿਰ ਲੈ ਕੇ ਆਉਂਦੇ ਇਹਨਾਂ ਦਾ ਸਮਾਨ ਸੱਪਾ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਤਾ। ਜਿਹੜੀ ਇੱਥੇ ਜੋੜੀ ਫਿਰਦੀ ਸੀ ਨਾ ਬਾਈ, ਉਹ ਵੱਡੇ ਜਿਹੇ ਖੁੱਡੇ 'ਚ ਛੱਡਤੀ ਆ, ਇਹਦੇ ਆ ਫਿਰਦੀ ਆ। ਲਓ ਬਾਈ, ਦਾਣਾ ਪਾਣੀ ਭਰਾ ਜੀ ਪਾਤਾ, ਦਾਣਾ ਪਾਣੀ ਪਾ ਕੇ ਤੇ ਹੁਣ ਪਸ਼ੂਆਂ ਨਹੀਂ ਹੁੰਨੇ ਆ। ਫਿਰ ਜੇ ਟਾਈਮ ਲੱਗ ਗਿਆ ਤਾਂ ਸ਼ਹਿਰ ਚੱਲ ਕੇ ਆਵਾਂਗੇ ਸਵੇਰੇ ਬਾਈ, ਫੇਰ ਨਹੀਂ ਟਾਈਮ ਲੱਗਣਾ। ਠੀਕ ਆ, ਪਸ਼ੂ ਵੀ ਵੇਟ ਕਰੀ ਜਾਂਦੇ ਆ ਮੇਰੀ। ਇੱਧਰ ਜਨਸੰਖਿਆ ਆਈ ਬੈਠੀ ਆਪਣੀ। ਇਹ ਥੋੜ੍ਹਾ ਜਿਹਾ ਬਾਈ ਫੋਨ ਫੜਨ ਵਾਲਾ ਕੰਮ ਕਸੂਤਾ ਜਾਂ ਪੁੱਠੇ ਹੱਥ ਨਾਲ ਫੜਨਾ ਪੈਂਦਾ। ਤੇ ਬਾਈ ਮਿੱਤਰੋ, ਜੇ ਆ ਗਿਆ ਤਾਂ ਗਗਨਾ ਸ਼ਹਿਰ ਜਾਵਾਂਗੇ ਬਾਈ, ਜਾਣਾ ਹੀ ਪੈਣਾ। ਤੇ ਇੱਕ ਇਸ ਬਾਈਆਂ ਬਾਈ ਆਪਣੇ ਕੋਲ ਚਾਰ ਕੁ ਰਹਿ ਗਈਆਂ ਸੀ, ਉਹ ਵੀ ਮੰਗਾ ਲਈਆਂ। ਤੇ ਹੁਣ ਹੁੰਨੇ ਆ ਬਾਈ ਪਸ਼ੂਆਂ ਨਹੀਂ, ਦਾਣਾ ਪਾਣੀ ਪਾਤਾ, ਕਬੂਤਰ ਲਾ ਲਿਆ, ਸਾਰਾ ਕੰਮ ਨਿਬੇੜਤਾ। ਪਸ਼ੂ ਵੀ ਮੇਰੇ ਨਹੀਂ ਮੂੰਹ ਚੱਕੀ ਖੜੇ ਆ, ਡਿਬੇਟ ਕਰੀ ਜਾਂਦੇ ਆ ਬਈ ਪੱਠਾ ਪਾਊਗਾ। ਲਓ ਬਈ ਮਿੱਤਰੋ, ਹੁਣ ਆਪਾਂ ਹੁਣ ਆਪਾਂ ਬਾਈ ਜੀ ਪੱਠਿਆਂ ਦਾ ਨਿਬੇੜ ਦਈਏ ਕੰਮ ਤੇ ਨਹਾ ਨੂਹ ਕੇ ਫਿਰ ਵੇਹਨੇ ਆਪਾਂ ਵੀ ਟਾਈਮ ਲੱਗਿਆ ਤਾਂ ਫਿਰ ਜਾਵਾਂਗੇ, ਜੇ ਨਾ ਟਾਈਮ ਲੱਗਿਆ ਤਾਂ ਭਰਾ ਜੀ ਫਿਰ ਨਾ ਜਾਵਾਂਗੇ, ਫਿਰ ਕੱਲ੍ਹ ਨੂੰ ਜਾ ਵੜਾਂਗੇ। ਉਹ ਸ਼ੇਰ ਵੇਖੋ ਪਿਆ ਇੱਥੇ ਨਾ, ਇੱਕ ਬੱਚਾ ਫਿਰਦਾ, ਉਹ ਐ ਨਹੀਂ ਪਤਾ ਵੀ ਆਪਾਂ ਆਪਾਂ ਨੂੰ ਨਹੀਂ ਪਤਾ ਕਿਹਦਾ ਕਿਹਦਾ ਨਹੀਂ। ਬਾਈ ਮੇਰੇ ਪਰਨਾ ਨਹੀਂ ਬੱਧਾ, ਮੈਂ ਤਾਂ ਨਹੀਂ ਸ਼ਕਲ ਵਿਖਾਉਂਦਾ ਆਪਦੀ ਜੋਤ ਨੂੰ। ਮੈਂ ਵੈਸੇ ਛਤਰੀ ਖੜੀ ਕਰਾ ਤੀ, ਮੈਂ ਕਿਹਾ ਛਤਰੀ ਖੜੀ ਕਰ ਦੇ ਜੇ ਧੀਰੇ ਵਰਗੇ ਦਾ ਹੋਇਆ ਜਾਂ ਲੱਖੀ ਲੱਖੀ ਵਰਗੇ ਦਾ ਹੋਇਆ ਤਾਂ। ਜੋਤ ਆ ਉਹ ਖੜਾ ਕੋਠੇ ਤੇ।
ਉਦੋਂ ਵੀਡੀਓ ਨਹੀਂ ਮੈਥੋਂ ਸਟਾਰਟ ਹੋਈ, ਬੱਚਾ ਇੱਧਰ ਕੋਠੀ ਦੇ ਉਹਲੇ ਜਿਹੇ ਹੋ ਗਿਆ ਤੇ ਮੈਂ ਜੋਤ ਨਾਲ ਛਤਰੀ ਖੜੀ ਕਰਦੇ, ਕਿਉਂਕਿ ਬਈ ਨਾ ਤਾਂ ਆਪਾਂ ਕਿਸੇ ਦਾ ਫੜਿਆ ਤੇ ਨਾ ਫੜਨਾ। ਲਓ ਬਈ ਮਿੱਤਰੋ, ਪਸ਼ੂਆਂ ਨੂੰ ਪੱਠੇ ਪਾ ਤੇ ਮੇਨ ਸਭ ਤੋਂ ਸਖਤ ਕੰਮ, ਤੇ ਕੱਲ੍ਹ ਤੋਂ ਬਈ ਡਿਊਟੀ ਲਾਉਣੇ ਆ, ਖਾਲਾਂ ਖੂਲ ਖਾਲ ਕੱਢਦੇ ਆ। ਤੇ ਬੱਚਾ ਇੱਧਰ ਜੇ ਲੰਘਿਆ ਸੀਗਾ, ਨਹੀਂ ਦਿਖਦਾ ਬਾਈ। ਕਿੱਧਰ ਗਿਆ ਓਏ, ਕਿੱਧਰ? ਜੋਤਾਂ ਦਾ ਇੱਧਰ ਲੰਘ ਗਿਆ ਬਈ, ਇੱਧਰੋਂ ਸਿੱਧਾ ਲੰਘ ਗਿਆ ਕਹਿੰਦਾ, ਤੇ ਇੱਥੇ ਫਿਰਦਾ ਸੀਗਾ। ਮੈਂ ਕਿਹਾ ਚੱਲ ਜੇ ਲੱਖੀ ਧੀਰੇ ਵਰਗੇ ਦਾ, ਪਰ ਧੀਰੇ ਕੋਲ ਤਾਂ ਮੈਂ ਆਇਆ ਇਸ ਬਾਈਆਂ ਦੇ ਵੀ ਪੈਸੇ ਫੜਾ ਕੇ। ਲਓ ਬਈ ਮਿੱਤਰੋ, ਫਿਰ ਆਪਾਂ ਛਤਰੀ ਖੜੀ ਕਰਤੀ ਆ। ਜੇ ਬਹਿ ਬੂ ਗਿਆ ਤਾਂ ਕਿਸੇ ਦਾ ਹੋਇਆ ਤਾਂ ਠੀਕ ਹੈ, ਵੈਸੇ ਆਪਾਂ ਬਹਾ ਕੇ ਰਾਜੀ ਵੀ ਨਹੀਂ ਹੁੰਦੇ ਬਾਈ। ਲਓ ਬਾਈ ਮਿੱਤਰੋ, ਨਹਾਉਣ ਲੱਗਦੇ ਸੀਗੇ ਆਪਾਂ ਸ਼ਹਿਰ ਜਾਣ ਦੀ ਸਕੀਮ 'ਚ, ਕਿਉਂਕਿ ਬਈ ਮੁੜ ਕੇ ਸੁਬਾਹ ਫੇਰ ਕਬੂਤਰ ਛੱਡੇ ਜਾਣੇ ਆ, ਮੁੜ ਕੇ ਬਈ ਫੇਰ ਨਹੀਂ ਟਾਈਮ ਲੱਗਦਾ। ਠੀਕ ਆ, ਇਹ ਤਾਂ ਟਿਊਸ਼ਨ ਚੱਲਿਆ ਮੰਨ ਲਾ, ਉਹ ਘਰੇ ਹੋਊਗਾ ਰਿਮੋਟ ਉਹਦਾ ਟੀ ਵੀ ਦਾ ਹੱਥ 'ਚ। ਲਓ ਬਈ ਮਿੱਤਰੋ, ਨਹੀਂ ਆਇਆ ਬੱਚਾ, ਚਲੋ ਬਈ ਪਾਣੀ ਪੂਣੀ ਪਾਈਏ ਤੇ ਨਹਾਈਏ। ਤੇ ਨਹੀਂ ਦਿਖਿਆ ਬਈ ਕਿੱਧਰ ਗਿਆ ਵਾ। ਪਹਿਲਾਂ ਇੱਥੇ ਫਿਰਦਾ ਸੀ, ਉਦੋਂ ਮੈਥੋਂ ਵੀਡੀਓ ਨਹੀਂ ਸਟਾਰਟ ਹੋਈ ਤੇ ਪਸ਼ੂ ਬੰਨ੍ਹ ਤੇ ਜੋ ਤੇ ਬਾਹਰ ਭੇਟ ਗਿਆ ਭੱਜ ਕੇ ਜਾ। ਲਓ ਬਈ ਮਿੱਤਰੋ, ਦਾਣੇ ਪਾਏ ਪਏ ਆ ਜਾਨਵਰਾਂ ਨੂੰ, ਤੇ ਆਹ ਲਾਲ ਟੂਸਿਆਂ ਦੇ ਮਾਂ ਪਿਓ ਨੇ ਆਂਡੇ ਲਾ ਲਏ ਵੀ, ਇੱਕ ਆਂਡਾ ਟੁੱਟ ਗਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਟੁੱਟਿਆ। ਤੇ ਲਓ ਬਈ ਵੇਖੋ, ਬਾਜੀਆਂ ਵਾਲੇ ਦੇ ਆ ਬੱਚੇ ਆ ਬਈ, ਇਹ ਇਹਨੇ ਕੱਢ ਲਏ ਆ। ਠੀਕ ਆ, ਇਹ ਵਧਾਈਆਂ ਹੋਊਗੀਆਂ ਆਪਣੇ ਸਿਰ ਬਾਈ। ਇਹਦੇ ਬੱਚੇ ਦੋ ਹੀ ਆ ਆਪਣੇ ਕੋਲੇ, ਇੱਕ ਦੀ ਅੱਖ ਤੇ ਪ੍ਰੋਬਲਮ ਹੋਈ ਪਈ ਆ। ਤੇ ਜੇ ਬਾਈ ਆ ਵੀ ਕੱਢ ਲਏ, ਹਰੀ ਗੈਲ ਕਬੂਤਰੀ ਨੇ ਵੀ ਕੱਢ ਲਏ, ਠੀਕ ਹੋ ਗਿਆ। ਉਹ ਨੀਲਾ ਵੀ ਕੱਢੀ ਬੈਠਾ, ਤਕਰੀਬਨ ਬੱਚੇ ਤਾਂ ਬਾਈ ਸਾਰੇ ਹੀ ਕੱਢੀ। ਲਓ ਬਾਈ ਮਿੱਤਰੋ, ਨਹਾ ਧੋ ਲਏ ਆ ਤੇ ਡੀਕਦੇ ਆ ਗਗਨੇ ਨੂੰ, ਜੇ ਗਗਨਾ ਆ ਗਿਆ ਤਾਂ ਟਾਈਮ ਨਾਲ ਫਿਰ ਜਾ ਆਵਾਂਗੇ। ਤੇ ਇੱਧਰ ਇੱਕ ਬੰਦੇ ਨਾਲ ਬਹਿਸ ਹੋਈ ਜਾਂਦੀ ਹੈ ਮਾਤਾ ਦੀ, ਕਹਿੰਦੀ ਟਿਊਸ਼ਨ ਜਾਣ ਨੂੰ ਤਿਆਰ ਨਹੀਂ ਬਾਈ, ਇਹ ਲਫੜੇ ਖਾ ਕੇ ਜਾਊਗਾ ਜੇ ਨਾ ਗਿਆ ਤਾਂ। ਤੇ ਬਾਈ ਜੀ ਬਸ ਇੱਥੇ ਨਾ ਆਪਣਾ ਆਹ ਜੋੜੀਆਂ ਵੀ ਬਦਲਣ ਵਾਲੀਆਂ, ਉਹਦੇ ਬੱਚੇ ਉਹ ਬੱਚੇ ਕੱਢੀ ਬੈਠੀ ਆ, ਇੱਥੋਂ ਵਾਲੀ ਛੱਡਤੀ, ਠੀਕ ਆ, ਉਹ ਬੱਚਾ ਵੀ ਅੰਦਰ ਛੱਡਤਾ ਮੈਂ, ਗਾਂਹ ਛੱਡਤੀ। ਤੇ ਬਸ ਆਹ ਬਾਈ ਇਹਨਾਂ ਨੂੰ ਛੱਡ ਦਿਆਂਗੇ, ਛੱਡ ਕੇ ਤੇ ਬਾਈ ਠੀਕ ਆ, ਇੱਥੋਂ ਜਾਲੀਆਂ ਵਿਹਲੀਆਂ ਕਰ ਕੇ ਧੋਸ ਮਾਰ ਕੇ ਰੱਖ ਦਿੰਨੇ ਆ। ਆ ਲੈ ਕਰਦੇ ਸਾਫ਼ ਓਏ, ਧੋਸ ਮਾਰ ਕੇ ਇਹਨਾਂ ਨੂੰ ਬਾਈ ਜੀ ਰੱਖ ਦਿਆਂਗੇ ਆਪਾਂ, ਧੁੱਪ ਲਵਾਉਣ ਵਾਸਤੇ ਕੱਢ ਲਾਂਗੇ ਇਹਨਾਂ ਨੂੰ ਬਾਹਰ। ਇਹਨੇ ਬਾਈ ਇਹਨੇ ਕੁੱਟ ਖਾ ਕੇ ਜਾਣੀ ਆ ਬਾਈ ਮੈਥੋਂ ਇੱਕ ਸੌ ਇੱਕ ਪਰਸੈਂਟ ਜੇ ਨਾ ਤੁਰਿਆ ਤਾਂ ਕਿਸੇ ਪਾਸੇ। ਬਾਈ ਆਹ ਸਾਡਾ ਦਰਜੀ ਆ, ਮੇਰੇ ਹਿਸਾਬ ਨਾਲ ਸ਼ੋਰ ਦੇ ਲੀੜੇ ਫੜਾਏ ਨਾ ਮਹੀਨਾ ਨਾ ਆਹ ਵੀ ਕੱਢੇ ਬੈਠਾ, ਸਿਉਂਦਾ ਹੀ ਨਹੀਂ ਗਾ। ਕਮਾਲ ਦਾ ਬੰਦਾ ਯਾਰ, ਕੁਛ ਵੀ ਨਹੀਂ ਕਰਦਾ।
ਕੀ ਸੂਟ ਭਰਾਵਾ, ਮੈਂ ਨਾ ਇੰਨਾ ਪੋਲਾ ਕੀਤਾ ਪਿਆ ਨਾ।
ਸੂਟ ਸਿਉਂਦੇ ਆਵੇ ਸੁਣਿਓ ਇਹਦੇ, ਸੁਣਿਓ ਸਟੋਰੀ ਹੁਣ ਕੀ ਆਂਦਾ।
ਹੈ। ਨਹੀਂ ਨਹੀਂ, ਤ- ਤ- ਤੂੰ ਮੇਰੇ ਨਾਲ ਗੱਲ ਤੇ ਯਕੀਨ ਨਹੀਂ ਕਰਨਾ ਗਾ।
ਅੱਛਾ।
ਮੈਂ ਤਾਂ ਵਿਆਹ ਵਾਲੇ ਨੇ ਪੋਲਾ ਹੀ ਕਰਤਾ ਜਮਾਂ ਹੀ।
ਲਓ ਬਾਈ, ਘੱਟੋ ਘੱਟ ਵੀ ਅਸੀਂ ਇੱਕ ਦਿਨ ਕਹਿ ਕੇ ਤੇ ਚਾਰਾਂ ਦਿਨਾਂ ਤੋਂ ਆਏ ਹੋਵਾਂਗੇ ਅੱਜ ਤੇ ਬਾਈ ਅੱਜ ਵੀ ਨਿਆਂ ਨਹੀਂ ਦਿੰਦਾ ਗਾ।
ਤੁਸੀਂ ਆਏ ਤਾਂ ਚਾਰ ਤਾਂ ਲੇਟ ਹੀ ਆ। ਮੈਂ ਤੁਹਾਡੀ ਗੱਲ ਨਾਲ ਸਹਿਮਤ ਪਰ ਬਾਰਾਂ।
ਲਓ ਬਈ ਮਿੱਤਰੋ, ਗਏ ਗਏ ਤਾਂ ਵੀ ਤੇ ਕੱਪੜੇ ਪੁੱਛਣੇ ਸੀਗੇ ਦਰਜੀ ਨੂੰ, ਕੁੜਤੇ ਪਜਾਮੇ ਦੇ ਸਿਉਣੇ ਦਿੱਤੇ ਆ ਤੇ ਕਰਕੇ ਕਿਹੜਾ ਕੰਮ ਆਏ ਆ। ਲਓ ਬਾਈ, ਖੁਰਾਕ ਦੀ ਗੱਟਾ ਚੱਕ ਲਿਆਂਦਾ, ਇੱਕ ਉਹ ਪਈ, ਦੋਵੇਂ, ਇੱਕ ਅੱਠ ਹਜ਼ਾਰ ਆ, ਇੱਕ ਆਹ। ਪਹਿਲਾਂ ਇਹ ਪਾਵਾਂਗੇ, ਫਿਰ ਉਹ ਪਾਵਾਂਗੇ। ਪਹਿਲਾਂ ਇਹਨੂੰ ਇਹਦੀ ਰਿਜ਼ਲਟ ਵੇਖਾਂਗੇ, ਜਿਹੜੇ ਇਹਨਾਂ ਦੋਵਾਂ ਚੋਂ ਸਹੀ ਹੋਇਆ ਉਹ ਪੱਕੀ ਪਾਉਣ ਲੱਗ ਪਾਂਗੇ। ਇਹਨਾਂ ਦੀ ਬਈ ਮਸ਼ਹੂਰੀ ਨਹੀਂ ਕਰਦੇ ਆਪਾਂ, ਆਪਾਂ ਤਾਂ ਵੈਸੇ ਹੀ ਲਿਆਂਦੇ ਆ ਚੱਕ ਕੇ ਤੇ ਪਸ਼ੂ ਪਿਆ ਦਈਏ, ਤੇ ਉਦੋਂ ਬਾਅਦ ਬਾਈ ਜੀ ਫਿਰ ਕਰਾਂਗੇ ਕੋਈ ਕੰਮ ਜੇ ਕੋਈ ਬਣਿਆ ਤਾਂ। ਸ਼ਹਿਰ ਬਾਈ ਜਾਇਆ ਨਹੀਂ ਜਾਣਾ, ਉਹ ਸ਼ਹਿਰ ਵਾਲਾ ਤਾਂ ਜਵਾਬ ਦੇ ਗਿਆ, ਤੇ ਫਿਰ ਕੱਲ੍ਹ ਨੂੰ ਜਾਵਾਂਗੇ ਕਿਉਂਕਿ ਜੋਤ ਵਰਗੇ ਘਰੇ ਆ, ਕੱਲ੍ਹ ਨੂੰ ਕਬੂਤਰ ਛੱਡ ਕੇ ਵੀ ਕੰਮ ਹੋ ਜਾਊਗਾ। ਠੀਕ ਆ ਜੀ। ਮਸ਼ੀਨ ਬਾਈ ਆਪਣੇ ਖੜੇ ਆ, ਮਾਂ ਦੇ ਸ਼ੇਰ, ਨਾ ਉਹ ਲੈਣ ਆਏ ਤੇ ਨਾ ਮੈਂ ਛੱਡਣ ਗਿਆ। ਲੋ ਬਾਈ ਮਿੱਤਰੋ, ਆਪਾਂ ਚੱਲ ਪਏ ਮੱਲਣ ਨੂੰ, ਤੇ ਮੈਂ ਤਾਂ ਲੂਈ ਲੂਈ ਨਹੀਂ ਲੈ ਕੇ ਆਇਆ, ਤੇ ਠੰਡ ਬਹੁਤ ਲੱਗਦੀ ਹੈ, ਤੇ ਮੱਲ ਸਾਡਾ ਇਹਦੇ ਕੁਛ ਵੀ ਨਹੀਂ ਪਾਇਆ, ਇਹਦੇ ਕੁਛ ਵੀ ਨਹੀਂ ਪਾਇਆ। ਤੇ ਹੁਣ ਕੋਸ਼ਿਸ਼ ਇਹੀ ਆ ਵੀ ਛੇਤੀ ਤੋਂ ਛੇਤੀ ਮੁੜੀਏ ਤੇ ਬਾਈ ਜੀ ਘਾਹ ਨੂੰ ਕੱਲ ਨੂੰ ਪਾਣੀ ਛੱਡਾਂਗੇ, ਨਾਲੇ ਇਹਦੇ ਨਾਲੇ ਸ਼ਹਿਰੋਂ ਆ ਕੇ ਛੱਡ ਦਿਆਂਗੇ। ਸ਼ਹਿਰ ਜਾਣਾ ਬਾਈ ਕੱਲ ਨੂੰ, ਬੰਦਾ ਹੋਰ ਪੱਕਾ ਕੀਤਾ। ਲਓ ਬਈ ਮਿੱਤਰੋ, ਆ ਗਏ ਆਪਾਂ ਘਰੇ। ਬਾਈ ਸਬਜ਼ੀ ਲੈਣ ਗਏ ਸੀ, ਸਬਜ਼ੀ ਲੈ ਆਂਦੀ ਆ। ਤੇ ਲਓ ਬਾਈ ਜੀ, ਆਪਾਂ ਹੁਣ ਕਰਨ ਲੱਗੇ ਆ vlog ਦੀ ਸਮਾਪਤੀ, ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਬਣੇ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣੇ। ਤੇ ਆਹ ਵੇਖ ਲਓ ਸਾਡਾ ਬੰਦਾ, ਇਹ ਬਿਨਾਂ ਕੋਟ ਕੂਟ ਤੋਂ ਹੀ ਚੱਲ ਪਿਆ ਮੇਰੇ ਨਾਲ, ਮੈਂ ਵੀ ਖਿਆਲ ਨਾ ਕੀਤਾ ਤੇ ਹੁਣ ਕੰਬੀ ਜਾਂਦਾ।